ਹੈ।
ਗਿਟਾਰ ਵਾਂਗੂ ਉਰਾਂ ਪਰਾਂ ਤੇ ਗਰਦਨ ਜੀ ਕੀ ਘੁਮਾਉਣੀ ਐ? ਵਾਰੀ ਤੇਰੀ ਵੀ ਆਈ ਲੈ, ਬਾਹਲੇ ਦਿਨ ਨਹੀਂ ਪੈਂਦੇ।
ਮੈਂ ਤੇਰੇ ਵਾਂਗੂ ਨਾ ਛਿੱਤਰ ਤੇ ਰੋਟੀ ਨਹੀਂ ਖਾਂਦੀ ਹਾਂ ਬਾਬੂ।
ਰੋਟੀ ਮਾਰਨੀ ਸੀ ਜਵਾਖੜੀ ਦੀ, ਮਾਰਤੀ ਸਾਲਿਓ, ਪਾਪ ਤਾਂ ਤੁਹਾਨੂੰ ਲੱਗੂਗਾ।
ਲੱਗੇ ਨਾ ਲੱਗੇ ਬਾਪੂ, ਜਿਆਦੇ ਦੁੱਖ ਆਉਂਦਾ ਨਾਲੇ ਲੈ ਜਾ ਜਵਾਖੜੀ ਨੂੰ, ਜਾ ਭੱਜ ਜਾ। ਕਿ ਆਪਦੇ ਧੀ ਪੁੱਤ ਨੂੰ ਕੌਣ ਨਹੀਂ ਦਿੰਦਾ ਜੋੜ ਕੇ? ਮੈਂ ਕਮਾਲ ਆ, ਲੈ ਇਹ ਵੀ ਲੈਕਚਰ ਲੱਗੀ ਦੇਣ, ਅੱਗੇ ਜੋੜ ਕੇ ਦੇਤਾ।
ਵੇ ਇਹ ਤਾਂ ਜਮਾ ਮੂਹਰੇ ਰਹਿੰਦੀ ਐ ਸਾਰਿਆਂ ਤੋਂ। ਕੱਲ ਦੀ ਭੂਤਨੀ ਸਿਵਿਆਂ ਚ ਅੱਧੇ ਤਾਂ ਕਹਿੰਦੀ ਉਹ ਘਰ ਬਾਰ ਮੇਰਾ ਹੈਗਾ, ਇਹ ਤਾਂ ਲੱਗਦਾ ਹੀ ਕੁਛ ਨਹੀਂ, ਤਾਂ ਹੀ ਤਾਂ ਟੋਕਾ ਟਾਕੀ ਕਰਦੀ ਸੀ ਸਾਰਾ ਦਿਨ।
ਓਏ ਲੈਕਚਰ ਨਾ ਦੇ, ਆ ਬੰਨੇ ਹੱਥ, ਚੱਲ ਚੱਲ ਬਾਪੂ ਬਾਹਰ ਤੂੰ ਵੀ।
ਐ ਕਿਵੇਂ ਧੱਕਾ ਮਾਰਦਾ ਓਏ? ਹੈਂ? ਘਰ ਮੇਰਾ ਹੈ, ਸਾਰਾ ਕੁਝ ਮੇਰਾ ਹੀ ਹੈ।
ਚੱਲ।
ਲੈ, ਪਾਈਪ ਜੀ ਤਾਂ ਲੈ ਗਿਆ ਮੇਰਾ ਸਾਲਾ, ਲਿਜਾਊ ਇਹ ਮੋਟਰ ਜੀ ਵੀ ਕੱਢ ਕੇ, ਮਤਲਬ ਬਾਹਰ ਲਵਾ ਕੇ ਪੰਗਾ ਹੀ ਕਰ ਲਿਆ ਜਾਨ ਨੂੰ। ਦੇਖੀ ਜਾਊ ਮਨਾ ਫਿਰ ਕੀ ਬਣਦਾ।
ਇੱਥੇ ਕੀ ਕਰੀ ਜਾਂਦਾ ਖੜਾ ਮੋਟਰ ਕੋਲੇ?
ਇਹ ਤਾਂ ਤੇਰੇ ਲਾਡਲੇ ਦੇ ਕੰਮ ਦੇਖਦਾ ਆ। 100 ਫੁੱਟ ਦੀ ਪਾਈਪ ਲਿਆਇਆ ਸੀ, ਲੈ ਗਿਆ ਲਾਹ ਕੇ।
ਕਿੱਥੇ ਲੈ ਗਿਆ ਲਾਹ ਕੇ? ਇਕੱਠੀ ਕਰਕੇ ਮੈਂ ਉੱਥੇ ਧਰੀ ਐ ਕਮਰੇ 'ਚ, ਇੱਥੇ ਧੁੱਪੇ ਪਾਟ ਜੂਗੀ, ਮਹਾਂ ਬਚੂਗੀ? ਕੋਈ ਡੰਗਰ ਉਹ ਪੈਰ ਧਰ ਦੂਗਾ ਉੱਤੇ।
ਉਹ ਕਿਹੜਾ ਤਸੱਲੀ ਐ, ਮੈਨੂੰ ਤਾਂ ਡਰ ਜਾ ਹੋ ਗਿਆ ਸੀ, ਮਹਾਂ ਲੈ ਗਿਆ ਉਹ।
ਬੇ ਰੱਬ ਦੇ ਬੰਦਿਆ, ਆਪਣੀ ਔਲਾਦ ਐ ਉਹ, ਕਦੇ ਨਾ ਕਦੇ ਤਾਂ ਉਹ ਤੇ ਵਿਸ਼ਵਾਸ ਕਰ ਲਿਆ ਕਰ। ਸਾਰਾ ਦਿਨ ਨਿੰਦੀ ਜਾਂਦਾ, ਸਾਰਾ ਦਿਨ ਨਿੰਦੀ ਜਾਂਦਾ। ਇੱਕ ਜਵਾਕ ਐ ਆਪਣੇ ਕੋਲੇ ਦੇਖਣ ਨੂੰ, ਹੋਰ ਹੈ ਕੀ?
ਓਏ ਨੂੰਹਾਂ ਕਿਹੜਾ ਫਿਰ ਪੰਜ ਸੱਤ ਨੇ, ਉਹਨੂੰ ਵੀ ਧੀ ਮੰਨ, ਹੈਂ? ਉਹਨੂੰ ਤਾਂ ਬਗਾਨੀ ਬਗਾਨੀ ਕਰਦੀ ਰਹਿੰਦੀ ਸਾਰਾ ਦਿਨ, ਪੁੱਠਾ ਸਿੱਧਾ ਬੋਲਦੀ ਐ। ਇੱਕ ਮਿੰਟ ਉਹ ਵਿਚਾਰੀ ਟਿਕਦੀ ਨਹੀਂ, ਕਿੰਨਾ ਕੰਮ ਕਰਦੀ ਐ, ਕਿੱਥੇ ਉਹਨੂੰ ਸਰਾਹੇ ਹੈ।
ਜੇ ਪੁੱਤ ਹੈ ਨਾ, ਪੁੱਤ ਦੇ ਮਗਰ ਹੀ ਨੂੰਹ ਹੈ, ਫੇਰ ਹੀ ਨੂੰਹ ਚੰਗੀ ਲੱਗਦੀ ਹੈ। ਰੱਬ ਨਾ ਕਰੇ, ਮੁੰਡੇ ਦੀ ਗੱਲ ਨਹੀਂ ਤੂੰ ਮੰਨਦਾ, ਕੱਲ ਨੂੰ ਮੁੰਡੇ ਨੇ ਕੁਛ ਕਰ ਲਿਆ, ਕਾਸੇ ਜੋਕਰੇ ਵੀ ਨਹੀਂ ਰਹਿਣੇ। ਕੀ ਕਰਨੀ ਆ ਆਪਾਂ ਜ਼ਮੀਨ ਜਾਇਦਾਦ, ਕੀ ਕਰਨੇ ਨੇ ਘਰ ਤੇ ਪੈਸਾ, ਹੈਂ? ਨੂੰਹ ਹੈ, ਕਹਾਂ ਕੋਈ ਜਵਾਕ ਜੱਲਾ ਵੀ ਨਹੀਂ, ਅਗਲੇ ਆਪਦੀ ਨੂੰ ਚੱਕ ਕੇ ਲੈ ਜਾਣਗੇ, ਫਿਰਦੇ ਰਹਾਂਗੇ ਦੋਵੇਂ ਜੀ ਬੁਢੇਪੇ ਵੇਲੇ ਕਿ ਗੋਡੇ ਘੜੀਸਦੇ, ਹੈਂ? ਸੁਣ ਲਿਆ ਕਰ ਗੱਲ, ਮੰਨ ਲਿਆ ਕਰ।
ਉਹ ਮੈਨੂੰ ਤਾਂ ਐ ਨਹੀਂ ਸਮਝ ਆਉਂਦਾ ਵੀ ਮੰਨਣ ਕਨੀਓ ਗੱਲ ਰਹਿ ਕਿਹੜੀ ਗਈ।
ਮੈਂ ਦੱਸਦੀ ਹਾਂ ਤੈਨੂੰ ਗੱਲ ਰਹਿ ਕਿਹੜੀ ਗਈ, ਠੰਡੇ ਦਿਮਾਗ ਨਾਲ ਸੋਚ। ਹੁਣ ਮੁੰਡਾ ਐਂ ਕਹਿੰਦਾ ਸੀ, ਕਹਿੰਦਾ ਮਾਂ ਵੀ ਜੇ ਬਾਪੂ ਮੇਰੇ ਨਾਂ ਜ਼ਮੀਨ ਕਰਾ ਦੇ ਤੇ ਵੀ ਮੈਂ ਉਹ ਤੇ ਆਪਦੀ ਲਿਮਟ ਲੁਮਟ ਕਰਾ ਕੇ, ਵੱਡੀ ਲਿਮਟ, ਵੀ ਮੈਂ ਆਪਦਾ ਕੋਈ ਕੰਮ ਤੋਰ ਲੂੰਗਾ, ਕਾਸੇ ਨਾ ਕਾਸੇ ਦਾ ਕੋਈ ਉਹ ਤੇ ਲੋਨ ਚੱਕ ਲੂੰਗਾ। ਹੁਣ ਕਹਿੰਦਾ ਮੈਂ ਪਾਂਜੇ ਛੀਕੇ ਨਾਲ ਨਾ ਤਾਂ ਕੋਈ ਕੰਮ ਚਲਾ ਸਕਦਾ, ਹੱਥਾਂ ਦੇ ਹੱਥ ਫਿਰਦਾ ਜਵਾਕ। ਮੰਨ ਜਾ, ਆ ਜਿਹੜੇ ਦੋ ਖੁੱਡ ਨੇ ਅੱਜ ਵੀ ਉਹਦੇ ਨੇ, ਕੱਲ ਨੂੰ ਵੀ ਉਸੇ ਦੇ ਨੇ, ਕਰਾ ਦੇਣ।
ਕਿਉਂ ਸਾਲਾ ਲੱਗਦਾ ਉਹ? ਦੋ ਖੁੱਡ ਉਹਦੇ ਨੇ, ਨਾਲੇ ਤੂੰ ਐਦੂੰ ਪਹਿਲਾਂ ਕੀ ਕਰਤਾ ਉਹਨੇ? ਉਹਨੇ ਤਾਂ ਘਸਾਤੀ ਹਲ ਦੀ ਮੁੰਨੀ, ਮੈਂ ਕਹਿੰਦਾ ਕੰਮ ਕਰ ਕਰਕੇ। ਡੱਕਾ ਤਾਂ ਉਹ ਤੋੜਦਾ ਨਹੀਂ, ਉਹ ਤਾਂ ਅੱਜ ਵੀ ਫਿਰਦਾ ਹੈ, ਕੱਲ ਨੂੰ ਸਾਰਾ ਕੁਝ ਵੇਚ ਕੇ ਵੀ ਫਿਰੂਗਾ, ਫੇਰ ਕੀ ਕਰੇਂਗੀ?
ਕਾਹਨੂੰ ਵੇਚਦਾ ਹੈ? ਜਮਾ ਨਹੀਂ ਵੇਚਦਾ, ਇੱਥੇ ਹੀ ਧੋਖਾ ਖਾਨਾ ਹੈ, ਉਹਨੂੰ ਸਮਝ ਨਹੀਂ ਸਕਦਾ। ਖੇਤੀ ਦੇਖੋ ਤਾਂ ਹੁੰਦੀ ਨਹੀਂ ਹੈਗੀ, ਕੋਈ ਨਾ ਕੋਈ ਉਹ ਦੁਕਾਨਦਾਰੀ ਕਰ ਲੂਗਾ, ਕੋਈ ਕਾਸੇ ਨਾ ਕਾਸੇ ਦਾ ਸ਼ੋਰੂਮ ਖੋਲ ਲੂਗਾ ਸ਼ਹਿਰ 'ਚ ਆਪੇ। 20-30 ਲੱਖ ਤਾਂ ਉਹਨੂੰ ਚਾਹੀਦਾ ਹੀ ਹੈ ਇੰਨੇ ਕੁ ਕੰਮ ਕਰਨ ਵਾਸਤੇ। ਜਦੋਂ ਕੇਰਾਂ ਉਹੀ ਗੱਲ ਉਹਨੇ ਆਪਦਾ ਕੰਮ ਤੋਰ ਲਿਆ, ਫੇਰ ਉਹ ਕਮਾਉਣ ਤੇ ਹੋ ਜੂ, ਸਾਰੀ ਜ਼ਿੰਦਗੀ ਕਮਾਈ ਜਾਊ।
ਚੁੱਪ ਕਰਕੇ ਉਹਦੇ ਨਾਂ ਕਰਾ ਦੇ ਜਿਹੜੇ ਦੋ ਖੁੱਡ ਹੈਗੇ ਨੇ।
ਮੈਂ ਤੈਨੂੰ ਦੱਸਾਂ ਗੱਲ, ਆਹ ਜਿਹੜੇ ਸੁਪਨੇ ਸਜਾਈ ਬੈਠੇ ਹੋ ਨਾ, ਇਹਨਾਂ ਨੂੰ ਭੁੱਲ ਜਾਓ। ਆਸਮਾਨ 'ਚ ਚੜ੍ਹਨ ਦੀਆਂ ਗੱਲਾਂ ਨਾ ਕਰੋ, ਮਾੜਾ ਮੋਟਾ ਧਰਤੀ ਤੇ ਰਹੋ। ਕਿੱਡੀਆਂ ਕਿੱਡੀਆਂ ਗੱਲਾਂ ਕਰਦੇ ਨੇ, ਸ਼ੋਅ ਫਾਰਮ ਫਲਾਨਾ ਲੈ।
ਸਾਰਾ ਕੁਝ ਕਰ ਲੈਣਗੇ ਜਵਾਕ, ਪੜ੍ਹੇ ਲਿਖੇ ਨੇਗੇ, ਆਪਣੇ ਵਰਗੇ ਨਹੀਂ ਹੈਗੇ ਵੀ ਕਾਸੇ ਦਾ ਪਤਾ ਹੀ ਨਹੀਂ ਹੈਗਾ। ਦੁਨੀਆਦਾਰੀ ਦੇਖੀ ਹੋਈ ਹੈ ਮੁੰਡੇ ਨੇ, ਬਾਹਰ ਪੜ੍ਹਿਆ, ਤੇ ਤੂੰ ਮੰਨ ਜਾ, ਏਸੇ 'ਚ ਭਲਾਈ ਹੈ।
ਨਾ ਬਈ, ਪਿਓ ਦਾਦਿਆਂ ਨੇ ਕੰਮ ਕਰ ਕਰਕੇ ਮਸਾਂ ਬਣਾਈ ਐ ਜਾਇਦਾਦ, ਮੈਂ ਤਾਂ ਖੁੱਡ ਨਹੀਂ ਦਿੰਦਾ। ਗੁੱਸਾ ਮੰਨੋ, ਗਿੱਲਾ ਮੰਨੋ, ਆਪਾਂ ਨਹੀਂ ਹਾਂ ਕਰਦੇ ਇਸ ਗੱਲ ਨੂੰ।
ਅੱਛਾ, ਫੇਰ ਇੱਕ ਗੱਲ ਹੋਰ ਵੀ ਹੈ, ਮੁੰਡਾ ਕਹਿੰਦਾ ਵੀ ਮੈਂ ਤਾਂ ਇਹਨੂੰ ਰੱਖਦਾ ਨਹੀਂ ਕਲੈਣੀ ਨੂੰ, ਮੈਂ ਤਾਂ ਤਲਾਕ ਦੇਊਂ। ਦੱਸ, ਰੱਖੇਂਗਾ ਕਿੱਥੇ ਫਿਰ? ਹੈਂ, ਕਿਹਦੇ ਰੱਖੇਂਗਾ ਮੁੰਡੇ ਤੋਂ ਬਿਨਾਂ? ਵੀ ਮੰਨ ਜਾ।
ਕਮਾਲ ਕਰਦੀ ਐ ਤੂੰ, ਉਹ ਤਲਾਕ ਦੇਣ ਦੀ ਕੀ ਲੋੜ ਐ? ਇਹਨੂੰ ਫਿਰਦਾ ਰਹਿਣ ਦੇ ਡੰਡੇ ਵਜਾਉਂਦਾ। ਮੈਂ ਕਰਾ ਕੇ 4 ਕਿੱਲੇ ਕੁੜੀ ਦੇ ਨਾਂ ਉਹਦਾ ਵਿਆਹ ਨਹੀਂ ਕਰੂੰ, ਹੈਂ? ਨਾਲੇ ਮੇਰੇ ਪੈਰੀਂ ਹੱਥ ਲਾਉਣਗੇ ਅਗਲੇ।
ਅੱਛਾ, ਵਿਆਹ ਕਰਕੇ ਹੋਰ ਬਗਾਨਾ ਪੁੱਤ ਲਿਆ ਕੇ ਉਹਨੂੰ, ਇਹਨੂੰ ਧੀ ਬਣਾ ਕੇ ਉਹਨੂੰ ਜਮਾਈ ਬਣਾ ਲੇਂਗਾ। ਆਪਦੀ ਔਲਾਦ ਹੈ ਜਿਹੜੀ ਢਿੱਡੋਂ ਜੰਮੀ, ਉਹ ਤੇਰੀ ਕੁਛ ਲੱਗਦੀ ਨਹੀਂ ਹੈਗੀ।
ਆਪਦੀ ਔਲਾਦ ਬੇੜਾ ਪਾਰ ਲਾਉਂਦੀ ਦੀਂਹਦੀ ਨਹੀਂ ਮੈਨੂੰ। ਗਾਹਾਂ ਵਾਲਾ ਬੰਦਾ ਤਾਂ ਮੇਰੀ ਸੇਵਾ ਕਰੂ, ਕੁੜੀ ਮੇਰਾ ਦੁੱਖ ਸੁੱਖ ਸੁਣੂ। ਉਹ ਤੁਸੀਂ ਕਿੱਦੇ ਸੁਣਨਾ? ਤੁਹਾਡੀਆਂ ਚਾਲਾਂ ਤਾਂ ਮੈਂ ਬਹੁਤ ਚਿਰ ਦਾ ਸਮਝੀ ਫਿਰਦਾ।
ਭੁਲਾ ਦੇ, ਭੁਲਾ ਦੇ, ਆ ਕੱਢ ਦੇ ਦਿਮਾਗ ਚੋਂ ਗੱਲ ਵੀ ਕੁੜੀ ਦੁੱਖ ਸੁੱਖ ਸੁਣੂਗੀ। ਉਹਨੂੰ ਚਾਰ ਖੁੱਡ ਦੀਂਹਦੇ ਨੇ ਤੇਰੇ ਕੋਲੇ, ਤਾਂ ਪਾਪਾ ਜੀ, ਡੈਡੀ ਜੀ ਕਹਿੰਦੀ ਆ ਉਹ, ਖੁੱਡੇ ਤੇ ਮਾਰੂਗੀ ਲੱਤ ਤੇਰੇ ਵਰਗੇ ਦੇ।
ਓਏ ਬੱਸ ਕਰ, ਓਏ ਬੱਸ ਕਰ। ਆ ਤੁਸੀਂ ਤੜਕੇ ਨਿਕਲ ਜਾਂਦੇ ਹੋ ਤਿਆਰ ਹੋ ਕੇ, ਆਥਣ ਨੂੰ 50-50 ਹਜ਼ਾਰ ਲਾ ਜਾਂਦੇ ਹੋ। ਉਹਨੂੰ ਮੈਂ ਸਿਰਫ ਆਹ ਕੰਨਾਂ ਵਾਲਿਆਂ ਵਾਸਤੇ ਕਿਹਾ ਸੀ। ਮੈਂ ਸਹੁਰੀਏ ਕਿਉਂ ਸੁੰਨੇ ਕਰੇ ਨੇ ਭਾਈ, ਚੱਲ ਮੈਂ ਕਿਹਾ ਆਪਾਂ ਕਰਵਾ ਦਿੰਦੇ ਹਾਂ। ਕਹੇ ਨਾ ਡੈਡੀ ਜੀ, ਮੇਰੀ ਤਾਂ ਇਹ ਸੋਚ ਆ, ਕਹਿੰਦੀ ਨਾਲ ਲੱਗਦੀ ਥੋੜ੍ਹੀ ਬਹੁਤੀ ਜ਼ਮੀਨ ਬਣਾ ਲਾਂਗੇ ਪੈਸੇ ਇਕੱਠੇ ਕਰਕੇ। ਤੁਸੀਂ ਮੇਰੇ ਸਾਲੇ ਵੇਚਣ ਦੀਆਂ ਗੱਲਾਂ ਕਰਦੇ ਹੋ।
ਬੇ ਨਹੀਂ ਵੇਚਦੇ, ਵੇਚਦੇ ਕਦੋਂ ਆ? ਲਿਮਟ ਕਰਾਉਣ ਨੂੰ ਕਹਿੰਦਾ ਹੈਗਾ ਉਹ ਤੇ, ਵੱਡੀ ਲਿਮਟ ਕਰਾਊਂਗਾ ਕਹਿੰਦਾ।
ਪਹਿਲਾਂ ਛੋਟੀ ਨਾਲ ਸਿਰੇ ਲਾਤਾ ਕੰਮ, ਆ ਬੂਰੀਆਂ ਖੜੀਆਂ ਹੋਣਗੀਆਂ ਖੁਰਲੀ ਤੇ।
ਫਿਰ ਮੰਨਦਾ ਨਹੀਂ?
ਨਾ ਜੀ, ਆਪਣੀ ਕੋਰੀ ਨਾਂਹ ਹੈ।
ਫਿਰ ਐਂ ਕਰੀਂ, ਅਸੀਂ ਤਾਂ ਮਾਂ ਪੁੱਤ ਚੱਕਦੇ ਆਂ ਡੰਡਾ ਡੇਰਾ, ਅਸੀਂ ਤਾਂ ਜਾਂਦੇ ਆਂ, ਤੂੰ ਖੁੱਲ੍ਹਾ ਚੌੜਾ ਹੋ ਜੀਂ, ਚੰਗਾ।
ਕਾਕਿਆ, ਤੈਨੂੰ ਕਸੂਤਾ ਫਸਾ ਲਿਆ ਮੇਰੇ ਸਾਲਿਆਂ ਨੇ ਇਹਨਾਂ ਨੇ। ਇਹ ਜਿੱਦੀ ਵੀ ਬਾਹਲੇ ਨੇ, ਜੇ ਆਪਦੀ ਹਿੰਡ ਤੇ ਆ ਗਏ, ਉਹ ਨਾ ਕਿਤੇ ਰੇਲ ਦੀ ਲੀਹ ਤੇ ਜਾ ਪੈਣ, ਫੇਰ ਵੀ ਘਰ ਪੱਟਿਆ ਜਾਊ। ਪਰ ਘਰ ਨੇ ਤਾਂ ਪੱਟਿਆ ਜਾਣਾ ਹੀ ਆ ਇੱਕ ਦਿਨ, ਉਧਰੋਂ ਵੀ ਪੱਟਣਗੇ, ਇੱਧਰੋਂ ਵੀ ਪੱਟਣਗੇ, ਛੱਡਦੇ ਤਾਂ ਹੈ ਹੀ ਨਹੀਂ। ਚੱਲ ਕਰ ਲੈ ਜਿਵੇਂ ਕਹਿੰਦੇ ਨੇ ਭਰਾਵਾ। ਦੇਖ ਲੈ, ਉਹ ਮਾਂ ਪੁੱਤਾਂ ਨੇ ਬਿੰਦ 'ਚ ਸਕੀਮ ਬਣਾ ਲਈ ਆ ਕਿ ਹੁਣ ਆਪਾਂ ਨੂੰ ਮਸ਼ੀਨ ਦੀ ਕੀ ਲੋੜ ਹੈ। ਕੋਈ ਪੁੱਛਣ ਵਾਲਾ ਹੋਵੇ ਧਨੋਗਿਓ, ਇਹ 12,000 ਦੀ ਆਈ ਸੀ, 3500 ਦੀ ਵੇਚਤੀ, ਮੋਟਰ ਪਹਿਲਾਂ ਵੇਚਤੀ। ਇਹਨਾਂ ਨੇ ਕੁਛ ਨਹੀਂ ਛੱਡਣਾ, ਉਹ ਲਹੂ ਪੀ ਰੱਖਿਆ ਮੇਰਾ। ਜੀ ਤਾਂ ਕਰਦਾ ਮੇਰੇ ਸਾਲੇ ਦੀਆਂ ਬਾਹਾਂ ਲਾਹ ਦਾਂ ਦੋਨਾਂ ਦੀਆਂ ਫੜ ਕੇ ਵਿੱਚ, ਘੁਮਾਈ ਜਾਵਾਂ ਓਨਾ ਚਿਰ ਜਿੰਨਾ ਚਿਰ ਮੋਢਿਆਂ ਤੱਕ ਨਹੀਂ ਵੱਢੀਦੀਆਂ, ਫੇਰ ਟਿਕਣਗੇ ਇਹ।
ਡੈਡੀ ਜੀ, ਇੱਥੇ ਕੀ ਕਰਦੇ ਸੀ ਤੁਸੀਂ?
ਉਹ ਕੀ ਕਰਨਾ ਸੀ ਭਾਈ, ਆਪਦੇ ਕਰਮਾਂ ਨੂੰ ਰੋਨਾ। ਆਹ ਦੇਖ ਲੈ, ਹੁਣ ਆਹ ਵੀ ਵੇਚਤੀ।
ਵੇਚਣਾ ਸੀ ਇਹਨਾਂ ਨੇ ਤਾਂ। ਨਾਲੇ ਡੈਡੀ ਜੀ, ਮੈਂ ਤਾਂ ਇਹ ਗੱਲ ਕਰਦੀ ਸੀ, ਤੁਹਾਨੂੰ ਚੰਗਾ ਭਲਾ ਪਤਾ ਇਹਨਾਂ ਦਾ ਵੀ ਇਹ ਕੁਛ ਨਹੀਂ ਛੱਡਦੇ, ਖਰਚਾ ਜ਼ਿਆਦਾ ਕਰਦੇ ਨੇ ਘਰ 'ਚ, ਫਿਰ ਵੀ ਤੁਸੀਂ ਜ਼ਮੀਨ ਨਾਮ ਲਵਾ ਰਹੇ ਹੋ।
ਉਹ ਭਾਈ, ਜ਼ਮੀਨ ਮੈਂ ਚਾਅ ਨੂੰ ਨਹੀਂ ਲਵਾ ਰਿਹਾ। ਤੈਨੂੰ ਪਤਾ ਕਿੱਡੀ ਗੱਲ ਕਹੀ ਹੈ? ਕਹਿੰਦੇ ਜੇ ਨਾ ਗੱਲ ਮੰਨੀ, ਅਸੀਂ ਤਲਾਕ ਦੇਵਾਂਗੇ ਤੈਨੂੰ।
ਕੋਈ ਨਹੀਂ, ਕਿੱਡੀ ਕੁ ਗੱਲ ਹੈ, ਤਲਾਕ ਦਿੰਦੇ ਨੇ, ਦੇ ਦੇਣ ਦੋ।
ਐਂ ਕਿਵੇਂ ਦੇ ਦੇਣਗੇ ਤਲਾਕ ਭਾਈ? ਅਸੀਂ ਵਿਆਹ ਕੇ ਲਿਆਏ ਤੈਨੂੰ ਇਸ ਘਰ 'ਚ, ਧੀ ਐ ਸਾਡੀ ਤੂੰ।
ਡੈਡੀ ਜੀ, ਮੇਰੀ ਗੱਲ ਸੁਣੋ, ਜੇ ਤੁਸੀਂ ਜ਼ਮੀਨ ਨਾਮ ਲਵਾਤੀ ਨਾ, ਇਹਨਾਂ ਨੇ ਖੁੱਡ ਨਹੀਂ ਛੱਡਣਾ ਪੱਲੇ, ਸਾਰੀ ਵੇਚ ਦੇਣਗੇ।
ਫਿਰ ਮੈਂ ਹੋਰ ਸ਼ੇਰਾ ਕੀ ਕਰਾਂ? ਕਿਤੇ ਤਾਂ ਕਹਿੰਦੇ ਨੇ ਅਸੀਂ ਤਲਾਕ ਦੇਵਾਂਗੇ, ਕਿਤੇ ਕਹਿੰਦੇ ਨੇ ਅਸੀਂ ਮਰਾਂਗੇ ਕੁਛ ਖਾ ਕੇ।
ਮੇਰੀ ਗੱਲ ਸੁਣੋ, ਜਿੰਨਾ ਟਾਈਮ ਤੁਹਾਡੇ ਨਾਮ ਜ਼ਮੀਨ ਹੈ ਨਾ, ਓਨਾ ਟਾਈਮ ਹੀ ਪੁੱਛਦੇ ਨੇ। ਜੇ ਤੁਸੀਂ ਉਹਨਾਂ ਦੇ ਨਾਮ ਜ਼ਮੀਨ ਲਵਾਤੀ, ਫੇਰ ਕਿਹੜਾ ਤੁਹਾਡੀਆਂ ਮੰਨ ਲੈਣਗੇ? ਤਲਾਕ ਤਾਂ ਦੇਣਾ ਹੋਇਆ ਫਿਰ ਵੀ ਦੇ ਦੇਣਗੇ ਉਹ।
ਸ਼ੇਰਾ, ਮੈਂ ਤਾਂ ਕਸੂਤਾ ਫਸ ਗਿਆ ਭਾਈ, ਤੂੰ ਹੀ ਦੱਸ ਦੇ ਕਿਹੜੇ ਪਾਸੇ ਜਾਵਾਂ। ਹੁਣ ਰੋਜ਼ ਕਲੇਸ਼ ਹੁੰਦਾ ਆਪਣੇ ਘਰੇ ਇਸ ਗੱਲ ਕਰਕੇ। ਮੈਂ ਕਿ ਲਿਮਟ ਕਰਾਉਣੀ ਆ, ਪਹਿਲਾਂ ਮੇਰੇ ਨਾਂ ਜ਼ਮੀਨ ਕਰਾ, ਨਹੀਂ ਤੈਨੂੰ ਕਿ ਉੱਥੇ ਭੌਂਕਣਾ ਪਿਆ ਕਰੂ ਬੈਂਕਾਂ 'ਚ, ਮੈਂ ਇਕੱਲਾ ਤੁਰਿਆ ਫਿਰਦਾ ਰਹੂੰ।
ਦੇਖੋ ਡੈਡੀ, ਘਰ 'ਚ ਤੁਸੀਂ ਸਿਆਣੇ ਹੋ, ਤੁਸੀਂ ਸਿਆਣੀ ਗੱਲ ਕਰ ਸਕਦੇ ਹੋ। ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਰਾਹੀਂ ਮਨਾ ਕਰ ਦਿਓ, ਜਿਹੜੇ ਉਹ ਵੀ ਸਮਝ ਜਾਣ ਤੇ ਆਪਣੇ ਘਰ 'ਚ ਕਲੇਸ਼ ਵੀ ਨਾ ਹੋਵੇ, ਨਾਲੇ ਆਪਣੀ ਜ਼ਮੀਨ ਬਚ ਜੂਗੀ।
ਉਹ ਭਾਈ, ਮੈਂ ਕਿਹੜੇ ਪਾਸੋਂ ਸਿਆਣਾ ਰਹਿ ਗਿਆ, ਹੈਂ? ਮੇਰੀ ਸਿਆਣਪ ਨਹੀਂ ਕੰਮ ਕਰਦੀ। ਸਿਆਣੇ ਤਾਂ ਇਹ ਬਣੇ ਫਿਰਦੇ ਨੇ ਸਾਰਾ ਦਿਨ, ਇਹਨਾਂ ਕੋਲੇ ਜਿਹੜੀ ਬਸ ਗੱਲ ਜਿੱਦ ਫੜ ਲੈਣ, ਉਸੇ ਦਾ ਖਹਿੜਾ ਨਹੀਂ ਛੱਡਦੇ।
ਉਹ ਤਾਂ ਮੈਨੂੰ ਵੀ ਪਤਾ ਹੈ, ਮੈਨੂੰ ਵੀ ਦਿਸਦਾ ਸਭ ਕੁਛ ਘਰ 'ਚ, ਪਰ ਤੁਸੀਂ ਦੇਖੋ, ਮੈਂ ਤਾਂ ਬੋਲ ਨਹੀਂ ਸਕਦੀ, ਕਿਉਂਕਿ ਮੇਰੀ ਤਾਂ ਕਿਸੇ ਨੇ ਘਰ 'ਚ ਮੰਨਣੀ ਹੈ ਨਹੀਂ। ਤੁਹਾਡੀ ਮੰਨ ਲੈਣਗੇ, ਤੁਸੀਂ ਗੱਲ ਕਰਕੇ ਦੇਖ ਲਿਓ। ਬਾਕੀ ਤੁਹਾਨੂੰ ਜਿਵੇਂ ਸਹੀ ਲੱਗਦਾ ਉਵੇਂ ਕਰ ਲਓ। ਮੈਂ ਤਾਂ ਇਹੀ ਕਹੂੰਗੀ, ਜੇ ਜ਼ਮੀਨ ਨਾਮ ਲਵਾਤੀ ਨਾ, ਇਹਨਾਂ ਨੇ ਕੁਛ ਨਹੀਂ ਛੱਡਣਾ ਪੱਲੇ।
ਉਹ ਸ਼ੇਰਾ, ਮੈਂ ਤਾਂ ਭਾਈ ਬਾਹਰ ਅੰਦਰ ਲੰਘ ਜਾਣਾ 10 ਮਿੰਟ। ਤੂੰ ਕਿੱਥੇ ਜਾਣਾ ਹੈ? ਕਿਹਦੇ ਕੋਲੇ ਦੁੱਖ ਸੁਣਾਵੇਂਗੀ? ਜੇ ਆਪਦੀ ਮਾਂ ਕੋਲੇ ਜਾਵੇਂਗੀ, ਉਹ ਦੁਖੀ ਹੋਊ। ਇਹ ਤੈਨੂੰ ਬਦੀਨ ਕਰਨਗੇ ਪੁੱਤ। ਚੱਲ ਕੋਈ ਨਹੀਂ, ਇਹਨਾਂ ਨੂੰ ਮਨਮਰਜ਼ੀ ਕਰ ਲੈਣ ਦੇ। ਆਹੀ ਇਹ ਚਾਰ ਦਿਨ ਸੌਖੇ ਤਾਂ ਟੱਪ ਜਾਣਗੇ ਆਪਣੇ।
ਚਲੋ ਦੇਖ ਲਓ, ਜਿਵੇਂ ਤੁਹਾਨੂੰ ਸਹੀ ਲੱਗਦਾ। ਬਾਕੀ ਮੇਰੀ ਤਾਂ ਜੋ ਕਿਸਮਤ 'ਚ ਹੈਗਾ, ਮੈਂ ਭੁਗਤੀ ਜਾਂਦੀ ਹਾਂ।
ਕਿੱਥੇ ਫਸ ਗਈ ਭਾਈ ਤੂੰ, ਹੈਂ? ਕਿਸੇ ਚੰਗੇ ਬੰਦਿਆਂ ਦੇ ਘਰੇ ਹੁੰਦੀ ਭਾਈ, ਘਰ ਨੂੰ ਤੂੰ ਸਵਰਗ ਬਣਾਉਂਦੀ। ਸਹੁਰੇ ਹੁਣ ਤੇਰੇ ਰੱਖਿਆ ਨਹੀਂ ਰਹਿੰਦਾ, ਇਹ ਤਾਂ ਪੱਟੇ ਹੀ ਜਾਊ ਇੱਕ ਨਾ ਇੱਕ ਦਿਨ। ਚੱਲ ਦੇਖੀ ਜਾਊ ਰੱਬਾ।
ਹਾਂਜੀ, ਹਾਂਜੀ। ਹਾਂ ਬਸ। ਹਾਂ, ਹਾਂ, ਜਿੰਨੀ ਜ਼ਮੀਨ ਸੀਗੀ, ਉਨੀ ਹੀ ਗਰਦੌਰੀ ਲਹਾਤੀ ਜੀ, ਹਾਂ। ਠੀਕ ਹੈ ਜੀ, ਠੀਕ ਹੈ। ਹਾਂ, ਜਦੋਂ ਤੁਸੀਂ ਫੋਨ ਕਰੋਗੇ। ਨਾ, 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 ਜਦੋਂ ਤੁਸੀਂ ਫੋਨ ਕਰੋਗੇ, ਮੈਂ ਉਦੋਂ ਲੈ ਕੇ ਆ ਜਾਊਂਗਾ ਬਾਕੀ ਡਾਕੂਮੈਂਟ।
ਠੀਕ ਹੈ ਜੀ। ਕਿੰਨੇ ਦਿਨ ਤੱਕ ਪੈ ਜੂ ਪੇਮੈਂਟ? ਹਾਂ, ਬਸ ਠੀਕ ਹੈ, ਠੀਕ ਹੈ ਜੀ, ਠੀਕ ਹੈ। ਹਾਂ ਹਾਂ, ਜ਼ਰੂਰ ਤੇ ਜੀ, ਓਕੇ।
ਹਾਂ ਪੁੱਤ, ਕੀ ਕਹਿੰਦੇ ਨੇ ਤੇਰੇ ਬੈਂਕ ਵਾਲੇ?
ਬੈਂਕ ਵਾਲਿਆਂ ਦੀ ਫੋਨ ਤੀ ਮਾਤਾ। ਹੋ ਗਿਆ ਬਸ ਸਾਰਾ ਕੁਝ, ਜਿਹੜੀਆਂ ਗਰਦੌਰੀ ਲਹਾ ਕੇ ਦਿੱਤੀ ਸੀ ਇਹਨਾਂ ਨੂੰ।
ਹਾਂ।
ਇਹ ਕਹਿੰਦੇ ਠੀਕ ਹੈ, ਵੈਸੇ ਇੱਕ ਦੋ ਪ੍ਰੂਫ ਜੇ ਹੋਰ ਮੰਗਦੇ ਨੇ।
ਅੱਛਾ।
ਕਹਿੰਦੇ ਤੀਜੇ ਦਿਨ ਪੇਮੈਂਟ ਪਾ ਦਾਂਗੇ ਤੁਹਾਡੇ ਖਾਤੇ 'ਚ।
ਚੱਲ
ਹੁਣ ਤਾਂ ਬਸ ਪੈਸਾ ਆਉਣ ਵਾਲਾ ਹੈ, ਹੁਣ ਤਾਂ ਬਥੇਰਾ ਪੈਸਾ ਹੋ ਜੂ ਆਪਣੇ ਕੋਲੇ।
ਫਿਰ ਹੁਣ ਤਾਂ ਖੁਸ਼ ਐ?
ਹੋਰ ਮਾਤਾ, ਖੁਸ਼ ਆ ਹੁਣ ਤਾਂ। ਉਹ ਪਹਿਲਾਂ ਹਰੇਕ ਗੱਲ ਤੇ ਬਾਪੂ ਨੂੰ ਪੁੱਛਣਾ ਪੈਂਦਾ ਸੀ, ਹੁਣ ਕਿਹਨੂੰ ਪੁੱਛਣਾ?
ਵੇ ਚੱਲ ਕੋਈ ਨਾ ਪੁੱਤ, ਆ ਦੇਖ, ਕੱਲ ਨੂੰ ਵੀ ਤੇਰੀ ਹੋਈ ਸੀ ਜ਼ਮੀਨ, ਅੱਜ ਵੀ ਤੇਰੀ ਹੈ।
ਓਏ ਇਹ ਗੱਲ ਤਾਂ ਮਾਂ ਤੂੰ ਸਮਝਦੀ ਐ, ਬਾਪੂ ਨਹੀਂ ਸਮਝਦਾ। ਉਹਨੂੰ ਤਾਂ ਹਜੇ ਵੀ ਕਿਤੇ ਨਾ ਕਿਤੇ ਐਂ ਲੱਗਦਾ ਹੋਊ ਵੀ ਖਬਰੀ ਮੈਥੋਂ ਕੰਜਰਾਂ ਨੇ ਖੋਹ ਲਈ। ਲੋਕਾਂ ਕੋਲ ਤਾਂ ਐਂ ਕਹਿੰਦਾ ਹੋਊ, ਮੈਨੂੰ ਪਤਾ ਇਹਦਾ।
ਕਹੀ ਜਾਣ ਦੇ, ਭੌਂਕੀ ਜਾਣ ਦੇ, ਲੋਕਾਂ ਦਾ ਕੀ ਹੈ, ਗੱਲਾਂ ਕਰਨੀਆਂ ਨੇ, ਚੰਗੀਆਂ ਤਾਂ ਵੀ ਕਰਨੀਆਂ, ਮਾੜੀਆਂ ਤਾਂ ਕਰਨੀਆਂ ਹੀ ਕਰਨੀਆਂ ਨੇ।
ਨਾਲੇ ਆਪਾਂ ਕਿਹੜਾ ਮਾਂ ਬੌਲੇ ਤੁਰੇ ਫਿਰਦੇ ਆਂ ਹੁਣ। ਨਾਲੇ ਗੱਲ ਸੁਣ, ਹੁਣ ਬਾਪੂ ਨੇ ਕਮਾਇਆ, ਪਹਿਲਾਂ ਦਾਦੇ ਨੇ ਕਮਾਇਆ, ਫਿਰ ਬਾਪੂ ਨੇ ਕਮਾਇਆ। ਹੁਣ ਬਾਪੂ ਨੂੰ ਵੀ ਤਾਂ ਦਾਦਾ ਦੇ ਕੇ ਗਿਆ ਤੀ, ਕੋਈ ਤਾਂ ਵਰਤੂਗੀ।
ਫਿਰ ਹਾਂ ਤਾਂ ਸਮਝਦੇ ਨਹੀਂ ਹੈਗੇ ਨਾ, ਜੱਫੇ ਪਾ ਪਾ ਰੱਖ ਰੱਖਿਆ ਹੈ।
ਬਸ ਹਰੇਕ ਆਈਂ ਜਾਵੇ।
ਬਸ ਪੈਸਾ ਕੱਢਣਾ ਨਹੀਂ ਕਿਸੇ ਪਾਸੇ। ਹਾਂ, ਆਈਂ ਆਈਂ ਤਾਂ ਜਾਵੇ, ਐਂ ਤੈਨੂੰ ਪੁੱਤੇ ਦੇ ਕੋਠੇ ਭਰ ਲਓਗੇ ਤੁਸੀਂ, ਹੈਂ? ਓਕੇ ਭੁੱਖਾਂ ਤੇਹਾਂ ਕੱਟਦੇ ਜ਼ਿੰਦਗੀ ਟਪਾ ਲਓ।
ਉਦੋਂ ਆੜ੍ਹਤੀ ਤੇ ਜਾਂਦੇ ਹੁੰਦੇ ਹਿਸਾਬ ਕਰਨ ਮੰਡੀ 'ਚ, ਐ ਵੀ ਨਹੀਂ ਹੈਗਾ ਵੀ 10 ਰੁਪਈਆਂ ਦਾ ਕੁਲਚਾ ਖਵਾ ਦੂਗਾ।
ਆਹ, ਕੁਲਚੇ ਭਾਲਦਾ ਹੈ, ਇਹ ਤਾਂ 2 ਰੁਪਈਏ ਨੇ ਖਿੱਲਾ ਨਹੀਂ ਲਿਆਉਂਦਾ, ਫਿੱਕੀਆਂ ਭਾਲਦਾ ਇਹ ਤਾਂ ਕੁਲਚੇ। ਜਿੰਨਾ ਚਿਰ ਇਹਦੇ ਹੱਥ ਮਖਤਿਆਰੀ ਰਹੀ ਸੀ, ਇਹਨੇ ਤਾਂ ਕਦੇ ਉਹੀ ਗੱਲ ਵੀ ਆ ਫਸਲ ਵੇਚ ਕੇ ਆਉਂਦਾ, ਕਦੇ ਪਾਈਆ ਨਾ ਭੁਜੀਆ ਮਧਾਣਾ ਨਹੀਂ ਲਿਆ ਕੇ ਦਿੱਤਾ ਸੀ ਵੀਰ।
ਉਹ ਤੂੰ ਫਿਕਰ ਨਾ ਕਰ, ਹੁਣ ਕਬੀਲਦਾਰੀ ਵੀ ਆਪਣੇ ਕੋਲੇ ਆ, ਪੈਸਾ ਟੁੱਕਰ ਵੀ ਆਪਣੇ ਕੋਲੇ ਆ, ਗੱਡ ਦੂੰ ਸੂਟਾਂ 'ਚ ਤੈਨੂੰ।
ਚੱਲ ਚੰਗੀ ਗੱਲ ਆ ਪੁੱਤ। ਤੇ ਇੱਕ ਤਾਂ ਪਹਿਲਾਂ ਆਪਾਂ ਆਹ ਗੱਡੀ ਜੀ ਬਦਲ ਲਾਂਗੇ ਭਾਈ, ਇਹ ਖਟਾਰਾ ਹੋਈ ਪਈ ਐ।
ਕਬਾੜੇ ਲੈ ਰੱਖਿਆ ਹੈ।
ਹੋਰ ਖਟਾਰਾ ਹੋਈ ਪਈ ਐ। ਤੇ ਮੇਰਾ ਪੁੱਤ ਬਣ ਕੇ ਨਾ ਬਸ ਹੁਣ ਸੰਜਮ ਜੇ ਨਾਲ ਚੱਲੀਂ, ਪਹਿਲਾਂ ਕੇਰਾਂ ਇਹ ਤੇ ਪੈਸੇ ਲਾ ਦੇ, ਵਧੀਆ ਲੈ ਲੈ ਕੋਈ ਚੱਜ ਦੀ ਦੇਖ ਕੇ ਵੱਡੀ ਗੱਡੀ।
ਹੋਰ ਸਕਾਰਪੀਓ ਕੋਈ ਇਹੋ ਜਿਹੀ ਲੈਂਦੇ ਆ ਮਾਤਾ, ਹੁਣ ਤਾਂ ਇਹ ਤਾਂ ਸੜੀ ਹੋਈ ਗੱਡੀ ਐ, ਇਹਨੂੰ ਵੇਚ ਹੀ ਦਿੰਨੇ ਆ ਪਰਾਂ।
ਵਿੱਚ ਕਟਾ ਦੀਂ, ਕਟਾ ਦੀਂ।
ਉਹ ਇਹਨੂੰ ਕੌਣ ਲਊਗਾ? 60,000 ਦੀ ਮਸਾਂ ਹੋਊ, ਕਬਾੜ 'ਚ ਦੇਣੀ ਪਊ ਇਹ ਤਾਂ।
ਕਬਾੜ 'ਚ ਵੇਚ ਦੀਂ, ਪਰ ਹੁਣ ਤਾਂ ਕਿਹੜਾ ਇਹਨੂੰ ਪੁੱਛਣਾ ਹੈ।
ਤੇ ਉਹਦੇ ਕੋਲੇ ਨਾ ਕੋਈ ਗੱਲ ਕਰੀਂ, ਟੀਨਾ ਕੋਲੇ। ਇਹ ਸਾਰੀਆਂ ਮੇਰੇ ਬਾਪ ਕੋਲੇ ਚ ਆਉਂਦੀ ਹੈ ਗੱਲਾਂ ਇਹ ਜਾ।
ਤੈਨੂੰ ਕੀ ਲੱਗਦਾ ਮੈਂ ਸਲਾਹਾਂ ਕਰਦੀ ਆ ਉਹਦੇ ਨਾਲ?
ਉਹ ਕੀ ਪਤਾ ਹੁੰਦਾ ਮਾਂ, ਕਈ ਵਾਰੀ ਭੁਲੋ ਕੇ ਤੈਨੂੰ ਪੁੱਛ ਲੇ।
ਨਾ, ਨਾ, ਨਾ।
ਚੱਲ ਮੈਂ ਜਾ ਆਉਣਾ।
ਜਾ, ਜਾ ਆ ਫਿਰ, ਚੰਗਾ।
ਆਹੋ, ਤੇ ਜੇ ਕੋਈ ਆਂਢੀ ਗੁਆਂਢੀ ਵੀ ਪੁੱਛੇ ਤਾਂ ਵੀ ਕਿਸੇ ਨੂੰ ਭੇਤ ਨਾ ਦੀਂ, ਨਾ ਕਿਸੇ ਬੁੜੀ ਕੋਲੇ ਗੱਲ ਕਰੀਂ।
ਵੇ ਮੈਂ ਕਿਹਨੂੰ ਦੱਸਦੀ ਆ, ਕਿਸੇ ਨੂੰ ਨਹੀਂ ਕੁਛ ਕਹਿੰਦੀ ਮੈਂ ਤਾਂ। ਐਡੀ ਕੰਨਾਂ ਦੀ ਕੱਚੀ ਨਹੀਂ ਹੈਗੀ ਤੇਰੀ ਮਾਂ।
ਲੈ, ਤਾਇਆ ਤਾਂ ਆਉਂਦਾ। ਸਤਿ ਸ਼੍ਰੀ ਅਕਾਲ ਤਾਇਆ।
ਓ ਸਤਿ ਸ੍ਰੀ ਅਕਾਲ ਤਾਰੀ, ਕੀ ਹਾਲ ਹੈ ਸ਼ੇਰਾ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਹੋਰ ਠੀਕ ਹੈ ਪਰਿਵਾਰ?
ਵਧੀਆ। ਕਿੱਧਰ ਚੱਲ ਪਿਆ ਇਹਨੂੰ?
ਉਹ ਬਸ ਭਾਈ ਟਾਈਮ ਪਾਸ ਕਰਦੇ ਆਂ, ਹੈਂ, ਹੋਰ ਕੀ ਕਰਨਾ ਆਪਾਂ ਨੇ।
ਅੱਛਾ।
ਹਾਂ।
ਆਪਣੇ ਬਿੱਲੇ ਬਾਰੇ ਨਹੀਂ ਕਦੇ ਗੱਲਬਾਤ ਹੋਈ ਕਿਤੇ?
ਕਿਵੇਂ?
ਆਪਣੇ ਵਾਲੇ ਜਵਾਕੜੀ ਦੀ ਗੱਲ ਕਰਦਾ।
ਉਹ ਪਤਾ ਹੀ ਆ ਭਾਈ ਤੈਨੂੰ, ਹੈਂ, ਹੈ ਹੀ ਨਹੀਂ ਕਿਸੇ ਕੰਮ ਦਾ ਮੁੰਡਾ ਜਿਹਾ, ਬੇਲਾਇਕ ਹੀ ਆ ਸ਼ੇਰਾ।
ਚਲੋ ਉਹ ਤਾਂ ਜਿਹੜਾ ਕੁਛ ਹੋਣਾ ਤੀ ਤਾਇਆ ਹੋ ਗਿਆ, ਦੇਖ ਹਨਾ। ਕੋਈ ਨਹੀਂ, ਅੱਡ ਵਿੱਡ ਤਾਂ ਦੇਖ ਦੁਨੀਆ ਹੁੰਦੀ ਹੈ ਹਨਾ। ਪਰ ਐਂ ਆ ਵੀ ਜਿੰਨਾ ਟਾਈਮ ਤੂੰ ਹੈਗਾ ਤੀ ਦੇਖ ਘਰੇ, ਤੇਰੀ ਕਿਤੇ ਨਾ ਕਿਤੇ ਝੇਪ ਮੰਨਦਾ ਤੀ ਉਹ, ਹੁਣ ਤਾਂ ਥੋੜ੍ਹਾ ਜ਼ਿਆਦਾ ਹੀ ਹੋ ਰਿਹਾ।
ਉਹ ਸ਼ੇਰਾ, ਜੇ ਸਿਆਣੇ ਬੰਦਿਆਂ ਦੀਆਂ ਗੱਲਾਂ ਮੰਨੇ ਨਾ ਔਲਾਦ, ਫਿਰ ਕਾਹਦੀਆਂ ਗੱਲਾਂ ਨੇ? ਉਹਨੇ ਤਾਂ ਭਾਈ ਅੱਜ ਤੱਕ ਮੇਰੀ ਕੋਈ ਗੱਲ ਹੀ ਨਹੀਂ ਸੁਣੀ। ਉਹ ਤਾਂ ਆਪ ਮੁਹਾਰਾ ਚੱਲਿਆ, ਮਾਂ ਦਾ ਚੱਕਿਆ ਹੋਇਆ, ਮਰਜ਼ੀ ਕਰਦਾ, ਜਿੱਧਰ ਜੀ ਕਰਦਾ। ਮੋਟਰਸਾਈਕਲ ਤੇ ਕਿਤੇ ਕਿਸੇ ਨਾਲ ਚੜ੍ਹ ਗਿਆ, ਕਿਤੇ ਕਿਸੇ ਨਾਲ ਚੜ੍ਹ ਗਿਆ।
ਆਇਆ ਵੀ ਮਾਂ ਦਾ ਚੱਕਿਆ, ਬਾਅਦ ਚ ਦੁੱਖ ਉਸੇ ਨੂੰ ਦਊਗਾ। ਮੈਨੂੰ ਤਾਂ ਬਿੰਦਰ ਦੱਸਦਾ ਸੀ, ਪੁਲਸੀ ਦਾ ਮੁੰਡਾ।
ਅੱਛਾ।
ਆਹ ਜਿਹੜਾ ਨਾਲ ਪੜ੍ਹਦਾ ਹੁੰਦਾ ਸਾਡੇ। ਸਾਡੀ ਕਲਾਸ 'ਚ ਇੱਕ ਮੁੰਡਾ ਉਹ ਤੀ, ਉਹ ਡੇਰਿਆਂ 'ਚੋਂ ਨਹੀਂ ਪਰਾਂ ਬਾਹਰ, ਉਹ ਨਸ਼ੇ ਪੱਤੇ ਜੇ ਵੇਚਦਾ।
ਅੱਛਾ।
ਨਾਲੇ ਆਪ ਖਾਂਦਾ ਪੀਂਦਾ। ਦਿਨ ਰਾਤ ਕਹਿੰਦਾ ਉਹਦੇ ਨਾਲ ਚੜ੍ਹਿਆ ਰਹਿੰਦਾ ਹੈ। ਕਹਿੰਦਾ ਯਾਰ ਵੀ ਜ਼ਿਆਦਾ ਗਲਤ ਹੋ ਰਿਹਾ ਕੰਮ, ਕਹਿੰਦਾ ਵੀ ਤੂੰ ਸੁਨੇਹਾ ਲਾਈਂ, ਕਹਿੰਦਾ ਮੇਰੇ ਲਈ ਨੰਬਰ ਨਹੀਂ ਹੈਗਾ। ਉਹ ਤੋਂ ਨੰਬਰ ਡਿਲੀਟ ਹੋ ਗਿਆ ਹੋਣਾ ਤੇਰਾ।
ਅੱਛਾ।
ਤੇ ਮੈਂ ਤਾਂ ਤੈਨੂੰ ਤਾਂ ਕਹਿੰਦਾ ਸੀ ਵੀ ਦੇਖ ਲੈ, ਮਾੜੀ ਜਿਹੀ ਗੌਰ ਕਰ ਲੈ। ਚੱਲ ਕੋਈ ਨਹੀਂ, ਅੱਡ ਵਿੱਡ ਆ, ਚਾਹੇ ਕਿਵੇਂ ਮਰਜ਼ੀ ਐ, ਪੁੱਤ ਤਾਂ ਫਿਰ ਵੀ ਤੇਰਾ ਹੀ ਆ।
ਸ਼ੇਰਾ, ਹੁਣ ਆਪਾਂ ਇਹਦੇ ਵਿੱਚ ਕੀ ਕਰ ਸਕਦਾ ਮੈਂ? ਮੇਰੀ ਤਾਂ ਉਹਨੇ ਅਜੇ ਤੱਕ ਕੋਈ ਗੱਲ ਹੀ ਨਹੀਂ ਮੰਨੀ। ਜਦੋਂ ਅੱਖਾਂ ਦੁਖਣਗੀਆਂ ਭਾਈ, ਉਦੋਂ ਪੱਟੀ ਬੰਨਣਗੇ ਇਹ। ਓਨਾ ਚਿਰ ਕਾਹਨੂੰ ਗੌਰ ਕਰਦੇ ਨੇ? ਉਦੋਂ ਨੂੰ ਚਿੜੀਆ ਚੋਗ ਚੁਗ ਜੂ, ਬਾਅਦ ਚ ਤਾਂ ਕੋਈ ਫਾਇਦਾ ਨਹੀਂ
ਗੱਲ ਕਰਦਾ ਵੀ ਉਦੋਂ ਤੱਕ ਦਾ ਵੇਲਾ ਉਡੀਕਾਂਗੇ ਤਾਂ ਵੇਲਾ ਹੱਥ ਨਹੀਂ ਆਉਣਾ ਮੁੜ ਕੇ ਆਪਣੇ। ਕੱਲਾ ਕਰਾ ਜਵਾਕ ਹੈ ਤੇਰਾ, ਚਾਹੇ ਚੰਗਾ ਚਾਹੇ ਮਾੜਾ, ਮੈਂ ਤਾਂ ਤੈਨੂੰ ਐਂ ਕਰਦਾ ਵੀ ਸਾਂਭ ਲਾ।
ਉਹ ਭਾਈ, ਔਲਾਦ ਮੇਰੀ ਕਿੱਥੋਂ ਬਣੂ, ਹੈਂ? ਜਿਹਨੂੰ ਵਿਆਹ ਕੇ ਲਿਆਇਆ ਸੀ, ਤੇਰੇ ਵਾਲੀ ਤਾਈ ਦੀ ਗੱਲ ਕਰਦਾ, ਜਦੋਂ ਉਹ ਨਹੀਂ ਮੇਰੀ ਬਣੀ। ਮੁੰਡੇ ਦੇ ਮਗਰ ਲੱਗ ਕੇ ਮੇਰੇ ਤਾਂ ਹੱਥ ਵੱਢ ਲਏ ਉਹਨੇ, ਹੈਂ? ਕਿਤੇ ਲਿਮਟ ਕਰਾ ਦੇ, ਮੁੰਡੇ ਦੇ ਨਾਂ ਜ਼ਮੀਨ ਕਰਾ ਦੇ। ਉਹ ਸਹੁਰੀ ਸਿਆਣੀ ਐ ਕੁੜੀ, ਆਪਣੀ ਨੂੰਹ। ਉਹ ਤਾਂ ਘਰ ਬੰਨਣ ਵਾਲੀ ਸੀ, ਉਹਦੀ ਗੱਲ ਨਹੀਂ ਸੁਣੀ ਭਾਈ ਇਹਨਾਂ ਨੇ, ਜਮਾ ਬੇੜਾ ਬੁੱਧਾ ਮਾਰਤਾ। ਸਾਨੂੰ ਤਾਂ ਧੱਕੇ ਮਾਰ ਮਾਰ ਕੱਢਤਾ। ਸ਼ੇਰਾ, ਮੇਰੇ ਕਨੀ ਤਾਂ ਅੱਜ ਮਰਦਾ ਚਾਹੇ ਕੱਲ੍ਹ ਨੂੰ ਮਰ ਜੇ।
ਚਲ ਐਂ ਤਾਂ ਕਾਹਨੂੰ ਕਹਿਣਾ ਤਾਇਆ।
ਹੋਰ ਦੁਖੀ ਬੰਦਾ ਸ਼ੇਰਾ ਕਹਿ ਵੀ ਕੀ ਸਕਦਾ ਫਿਰ?
ਐਂ ਤੀ ਮੈਂ ਤਾਂ ਵੀ ਚਾਹੇ ਕੁਛ ਵੀ ਦੇ ਕੇਰਾਂ ਕੰਜਰ ਦੇ ਨੂੰ ਕਿਸੇ ਸੈਂਟਰ ਸੁੰਟਰ 'ਚ ਚੁਕਾ ਦੋ, ਨਹੀਂ ਊਂ ਚੁਕਾ ਦੋ 2 ਮਹੀਨਿਆਂ ਵਾਸਤੇ ਪੁਲਿਸ ਨੂੰ, ਇੰਨੇ ਚ ਆ ਜੇ ਲੋਟ।
ਮੇਰੇ ਤਾਂ ਹੱਥ ਖੜੇ ਨੇ, ਨਾ ਤਾਂ ਮੇਰੇ ਕੋਲੇ ਸੈਂਟਰ ਭਰਨ ਵਾਸਤੇ ਪੈਸੇ ਨੇ, ਨਾ ਆਪਾਂ ਪੁਲਿਸ ਵਾਲਿਆਂ ਨੂੰ ਕਹੀਏ। ਇਹੋ ਜਿਹਾ ਊਈਂ ਚੜ੍ਹ ਜੂ ਕਿਸੇ ਪਾਸੇ ਭਾਈ ਰੋਹੀਆਂ ਨੂੰ। ਜਦੋਂ ਮਾਂ ਪਿਓ ਨੂੰ ਤਪਾਉਂਦੀ ਜਿਹੜੀ ਔਲਾਦ, ਸੁੱਖ ਥੋੜ੍ਹੀ ਪਾਉਂਦੀ ਹੁੰਦੀ ਆ ਉਹ। ਹੁਣ ਫਿਰਦਾ ਫੇਟੇ ਵਾਲੇ ਕੁੱਤੇ।
ਚੱਲ ਦੇਖ ਲਈਂ ਤਾਇਆ, ਮੈਂ ਤਾਂ ਤੈਨੂੰ ਆਹੀ ਸੁਨੇਹਾ ਲਾਉਂਦਾ ਸੀ।
ਚੱਲ ਸ਼ਾਬਾਸ਼ ਸ਼ੇਰਾ, ਤੇਰਾ ਤਾਂ ਭਾਈ ਫਰਜ਼ ਸੀ, ਤੂੰ ਨਿਭਾਤਾ ਆਪਦਾ।
ਹੋਰ।
ਚੱਲ ਹੁਣ ਤਾਂ ਵਾਹਿਗੁਰੂ ਹੀ ਆ ਭਾਈ, ਜੇ ਉਹਨੂੰ
ਆਇਆ ਨਾਲ ਪੜ੍ਹਿਆ ਹੋਇਆ, ਬੁਰਾ ਲੱਗਦਾ ਆਪ ਨੂੰ ਵੀ, ਅਫਸੋਸ ਜਿਹਾ ਹੁੰਦਾ ਵੀ ਕੰਜਰ ਦਾ ਕਿਹੜੇ ਕੰਮੀਂ ਪਿਆ, ਵਧੀਆ ਪੜ੍ਹਦਾ ਲਿਖਦਾ ਸੀ।
ਚੱਲ ਦੇਖ ਲਈਂ ਕਹਿ ਕੇ, ਜੇ ਤੈਨੂੰ ਮਿਲਿਆ ਮੁਲਿਆ ਕਿਤੇ, ਤੂੰ ਹੀ ਮੱਥਾ ਮਾਰ ਲਈਂ ਉਹਦੇ ਨਾਲ ਸ਼ੇਰਾ, ਮੇਰੀ ਤਾਂ ਮੰਨਦਾ ਨਹੀਂ ਉਹ।
ਮੱਥਾ ਤਾਂ ਤੇਰੇ ਵਾਰੀ ਬਥੇਰਾ ਮਾਰਿਆ ਸੀ, ਜੇ ਉਦੋਂ ਸੁਣੀ ਹੁੰਦੀ ਫਿਰ ਤਾਂ ਕਹੀਏ, ਅੱਗੇ ਹੁਣ ਆ ਸੁਣੂ।
ਕੀ ਕਰੀਏ ਸ਼ੇਰਾ, ਆਪਦੀ ਇੱਜ਼ਤ ਆਪਦੇ ਹੱਥ ਹੀ ਹੁੰਦੀ ਆ। ਮੈਂ ਤਾਂ ਡਰਦਾ ਉਹਨੂੰ ਛੇੜਦਾ ਨਹੀਂ, ਮੂਹਰੋਂ ਪੁੱਠਾ ਬੋਲਦਾ ਮੈਨੂੰ। ਹੈਂ, ਕੀ ਫਾਇਦਾ ਐਵੇਂ ਆਪਦੀ ਡੰਡ।
ਠੀਕ ਆ ਤਾਇਆ ਫਿਰ।
ਚੰਗਾ ਸ਼ੇਰਾ।
ਹਾਂ ਹਾਂ, ਲੈ ਸੱਚੀਂ ਯਾਰ, ਉਹ ਜ਼ਮੀਨ ਵੀ ਹੋ ਗਈ, ਪੈਸੇ ਵੀ ਆ ਗਏ। ਤੂੰ ਜਿਹੜੇ ਏਜੰਟ ਤੋਂ ਲਾਉਣੀ ਆ ਲਾ ਫਾਈਲ ਯਾਰ। ਹਾਂ, ਨਾ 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 ਨਾ, ਮੈਨੂੰ ਦੇਖ, ਮੈਂ ਕੱਚੀ ਗੱਲ ਨਹੀਂ ਕਰਦਾ, ਮੈਨੂੰ ਇਹ ਚੀਜ਼ਾਂ ਦਾ ਭੇਤ ਨਹੀਂ। ਤੂੰ ਆਹ ਆਈਲੈਟਸ, ਪੀਟੀਈ ਪੂਟੀ ਜਾਂ ਤੂੰ ਜਿਹੜਾ ਕੁਛ ਕਰਿਆ ਤੈਨੂੰ ਪਤਾ ਹੈ। ਜਿਹੜੇ ਮਰਜ਼ੀ ਏਜੰਟ ਤੋਂ ਲਾ, ਮੈਥੋਂ ਤਾਂ ਪੈਸੇ ਚੱਕ।
ਓਹੋ, ਮੈਂ ਕਹੀ ਤਾਂ ਜਾਂਦਾ ਵੀ ਕਿੰਨੇ ਦੇਣੇ ਪੈਣਗੇ ਪਹਿਲਾਂ? 50,000? ਬਸ ਠੀਕ ਹੈ, ਮੈਂ ਤੈਨੂੰ 50,000 ਪਾ ਆਨਾ, ਤੂੰ ਜਿਹੜੇ ਮਰਜ਼ੀ ਏਜੰਟ ਤੋਂ ਫਾਈਲ ਲਵਾ ਲੈ। ਆਹੋ, ਕਿੰਨੇ ਟਾਈਮ 'ਚ? 20 ਦਿਨ 'ਚ? ਬਸ 20 ਦਿਨ 'ਚ ਵੀਜ਼ਾ ਆਉਂਦਾ, ਗੱਲ 20 ਦਿਨ 'ਚ ਆਉਂਦਾ ਯਾਰ, 15 ਦਿਨ 'ਚ ਆਉਂਦਾ, ਮੇਰੇ ਕਨੀ ਦਾ ਭਾਵੇਂ 5 ਦਿਨਾਂ 'ਚ ਵੀਜ਼ਾ ਆਉਂਦਾ। ਮੇਰੇ ਕੋਲੇ ਪੈਸੇ ਪਏ ਨੇ, ਨਾਲ ਦੀ ਨਾਲ ਮੈਂ ਪੈਸੇ ਦੇ ਦੂੰਗਾ ਤੈਨੂੰ। ਆਹੋ। ਓਏ ਹਾਂ, ਇਹੀ ਕਹਿਣਾ ਫਿਰ, ਜੇ ਤੂੰ ਜਾਵੇਂਗੀ ਫੇਰ ਮੈਂ ਆਉਂਗਾ। ਜੇ ਆਪਣਾ ਇਕੱਠਿਆਂ ਦਾ ਲੱਗਦਾ ਭਾਈ, ਤਾਂ ਇਕੱਠਿਆਂ ਦਾ ਲਵਾ ਲੈ। ਨਾ ਮੇਰੇ ਤੇ ਟੀਨਾ ਕੀ, ਮੇਰੇ ਤੇ ਬੰਬ ਡੇਗੂਗੀ। ਜਦੋਂ ਇੱਥੋਂ ਭੱਜੇ ਗਏ, ਸਾਰਾ ਕੁਝ ਮੇਰੇ ਨਾਂ ਹੈ, ਜ਼ਮੀਨ ਜਾਇਦਾਦ ਯਾਰ, ਬਾਪੂ ਦੇ ਨਾਂ ਹੈ ਹੀ ਨਹੀਂ ਕੁਛ। ਹਾਂ, ਬਸ ਠੀਕ ਹੈ। ਚੱਲ ਮੈਨੂੰ ਦੱਸੀਂ ਸ਼ਾਮ ਤੱਕ ਫਿਰ ਕਿਹਦੇ ਨਾਲ ਗੱਲ ਕਰਕੇ ਏਜੰਟ ਏਜੰਟ ਨਾਲ। ਓਕੇ, ਚੱਲ ਬਾਪੂ ਤੁਰਿਆ ਆਉਂਦਾ ਮੈਂ, ਆਹੋ ਆਹੋ, ਫਿਰ ਗੱਲ ਕਰਦਾ, ਚੰਗਾ।
ਕਰ ਲੈ ਝੂੰਗੜੇ ਇਕੱਠੇ, ਇਹੀ ਕੰਮ ਤੇ ਰਹਿ ਗਏ ਹੁਣ ਤਾਂ ਤੁਸੀਂ, ਹੈਂ? ਉਹੀ ਗੱਲਾਂ ਕਰੀਆਂ ਜਿਹੜੀਆਂ ਨਹੀਂ ਕਰਨੀਆਂ ਸੀ।
ਹੁਣ ਕੀ ਹੋ ਗਿਆ?
ਆਪਦੀ।
ਹੋ ਕੀ ਗਿਆ ਹੁਣ? ਊਈਂ ਭੜਕਿਆ ਭੜਕਾਇਆ ਆ ਜਾਊਗਾ ਬਾਹਰੋਂ।
ਓਏ ਹੁਣ ਕੀ ਲਿਆਂਦਾ ਉਹਨੇ? ਟਰੱਕ ਖਰੀਦ ਲਿਆ? ਕੀ ਕਰ ਲਿਆ? ਤੈਨੂੰ ਪਤਾ ਕੀ ਕਰਿਆ ਤੇਰੇ ਲਾਡਲੇ ਨੇ?
ਕੀ ਕਰਿਆ? ਕੁਛ ਨਹੀਂ ਕਰਿਆ, ਕੁਛ ਨਹੀਂ ਲਿਆਂਦਾ। ਹਲੇ ਪੈਸਾ ਉਹਦੇ ਕੋਲੇ ਪਿਆ ਹੈਗਾ।
ਉਹਦੇ ਕੋਲੇ ਤਾਂ ਜ਼ੀਰੋਆਂ ਰਹਿ ਗਈਆਂ ਕੱਲੀਆਂ, ਸਾਰੀ ਰਕਮ ਕਿਸੇ ਕੁੜੀ ਦੇ ਖਾਤੇ 'ਚ ਪਾਤੀ ਉਹਨੇ।
ਕਿਉਂ, ਕੁੜੀ ਦੇ ਖਾਤੇ 'ਚ ਕਾਹਤੋਂ ਪਾਤੀ? ਆਹ ਦਿਮਾਗ ਹਿੱਲਿਆ ਉਹਦਾ, ਕੁੜੀ ਦੇ ਖਾਤੇ 'ਚ ਰਕਮ ਪਾ ਦੂਗਾ?
ਦਿਮਾਗ ਤਾਂ ਮੇਰਾ ਹਿੱਲ ਗਿਆ ਜਿਹੜਾ ਤੁਹਾਡੀਆਂ ਗੱਲਾਂ 'ਚ ਆ ਗਿਆ। ਉਹ ਕੁੜੀ ਬਾਹਰ ਦਾ ਕਰੀ ਜਾਂਦੀ ਐ ਜਾਣ ਦਾ, ਇਹ ਪੈਸੇ ਦਿੰਦਾ ਉਹਨੂੰ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਠੀਕ ਹੈ, ਹੁਣ ਸਮਝੀ ਮੈਂ। ਫਿਰ ਮਾੜਾ ਜਿਹਾ ਠੰਡੇ ਦਿਮਾਗ ਨਾਲ ਸੋਚ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਆਪਣੀ ਈ ਭਲਾਈ ਹੈਗੀ। ਮੁੰਡਾ ਮੇਰਾ ਐਡਾ ਬੌਲਾ ਨਹੀਂ, ਉਹ ਕਿਸੇ ਮਾਰ ਤੇ ਹੀ ਡਿੱਗਿਆ। ਜੇ ਕੁੜੀ ਬਾਹਰ ਜਾਂਦੀ ਹੈ ਨਾ, ਤਾਂ ਜ਼ਰੂਰ ਇਹਨੂੰ ਲੈ ਕੇ ਜਾਊਗੀ। ਵਧੀਆ ਹੈ, ਪਰਾਂ ਸੈੱਟ ਹੋ ਜਾਊਗਾ ਉੱਥੇ, ਬਾਹਰ ਵਗ ਜਾਊਗਾ। ਇੱਥੇ ਕੀ ਹੈ? ਕੁਛ ਨਹੀਂ ਹੈਗਾ ਇੱਥੇ।
ਹਾਏ ਓਏ ਰੱਬਾ, ਮੇਰਾ ਕਿਹੋ ਜਿਹੇ ਬੰਦਿਆਂ ਨਾਲ ਵਾਹ ਪੈ ਗਿਆ। ਓਏ ਤੇਰਾ ਦਿਮਾਗ ਕਿਉਂ ਡੱਲ ਹੋ ਗਿਆ? ਤੇਰੇ ਦਿਮਾਗ 'ਚ ਗੱਲ ਆਉਂਦੀ ਕਿਉਂ ਨਹੀਂ? ਮੈਨੂੰ ਐਂ ਦੱਸ।
ਕੀ ਗੱਲ? ਐਡੀ ਕਿੱਡੀ ਕੁ ਗੱਲ ਐ?
ਐਡੀ ਕਿੱਡੀ ਕੁ ਗੱਲ ਐ?
ਆਹੋ।
ਓਏ 5 ਕਿੱਲੇ ਸਾਂਹ ਦੇ ਸਿਰ ਵਰਗੇ ਵੇਚ ਕੇ ਨੇ ਕਿਸੇ ਕੁੜੀ ਨੂੰ ਚਾਰ ਤੇ, ਤੂੰ ਕਹਿੰਦੀ ਐਡੀ ਕਿੱਡੀ ਕੁ ਗੱਲ ਐ।
ਉਹ ਕੀ ਹੋ ਗਿਆ ਬਾਪੂ? ਕੀ ਕਹਿੰਦਾ ਮਾਂ ਬਾਪੂ?
ਆਹ ਦੇਖ ਲੈ, ਪੈਸੇ ਇੱਕ ਕਿਸੇ ਕੁੜੀ ਨੂੰ ਖਵਾ ਤੇ, ਉਹਨੂੰ ਬਾਹਰ ਤੋਰਦਾ ਐ, ਫਿਰ ਮਾਂ ਬਾਹਰ ਤੋਰਦਾ ਐ, ਨਾਲ ਆਪ ਵਗ
ਤੈਨੂੰ ਕਿਹੜਾ ਕੰਜਰ ਕਹਿੰਦਾ ਮੈਂ ਪੈਸੇ ਕਿਹਨੂੰ ਖਵਾਤੇ? ਦਿਖਾ ਕੇ ਲਿਆ ਮੈਂ, ਮੇਰੇ ਖਾਤੇ 'ਚ ਸਾਰੇ ਪਏ ਨੇ। ਊਈਂ ਲੋਕਾਂ ਦੀਆਂ ਸੁਣ ਸੁਣ ਕੇ। ਇਹ ਪੱਕਾ ਤੇਰੀ ਨੂੰਹ ਨੇ ਲਾਈ ਹੋਣੀ ਲੁੱਤੀ ਇਹੀ ਜੀ, ਇਹ ਜਿਹਾ ਕੁਛ ਸਿਖਾਉਂਦੀ ਐ ਉਹ।
ਕੀ ਪਤਾ।
ਨਾਲ ਬੱਸ ਸਟੈਂਡ ਤੇ ਖੜਾ ਗੱਲਾਂ ਮਾਰਦਾ ਸੀ।
ਬੱਸ ਸਟੈਂਡ ਤੇ ਉਹ ਤਾਂ ਊਂ ਜਾਣ ਪਛਾਣ ਦੀ ਤੀ ਉਹ। ਫਿਰ ਪੈਸੇ ਜੇ, ਅੱਛਾ ਮੈਂ ਕਿਸੇ ਨਾਲ ਗੱਲਾਂ ਕਰ ਲਈਆਂ, ਮੈਂ ਪੈਸੇ ਖਵਾਤੇ ਐ। ਇਹ ਕਿੰਨੀਆਂ ਗੱਲਾਂ ਕਰਦਾ ਬਾਪੂ ਤੂੰ?
ਕਿਉਂਕਿ ਤੇਰੇ ਖਾਤੇ ਦਾ ਮੈਨੂੰ ਪਤਾ ਹੈ ਪੁੱਤ, ਮੈਂ ਸਾਰਾ ਹਿਸਾਬ ਕਿਤਾਬ ਰੱਖਦਾ ਸੀ, ਸਾਰਾ ਪਤਾ ਕਰ ਲਿਆ ਮੈਂ, ਤੇਰੇ ਖਾਤੇ 'ਚ ਕੁਝ ਨਹੀਂ ਹੈਗਾ।
ਕੁਛ ਨਹੀਂ ਹੈਗਾ ਫਿਰ, ਚੱਲ ਪਤਾ ਕਰ ਲਿਆ ਤਾਂ ਕਰ ਲਿਆ ਬਾਈ। ਸਾਡੀ ਜ਼ਮੀਨ ਜਾਇਦਾਦ, ਅਸੀਂ ਜੋ ਮਰਜ਼ੀ ਕਰੀਏ ਮਾਂ ਪੁੱਤ। ਤੂੰ ਕੀ ਲੱਗਦਾ?
ਤੂੰ ਤਾਂ ਕੱਲ੍ਹ ਨੂੰ ਕੁਝ ਹੋਰ ਕਹੇਗਾ, ਤੁਹਾਡੀ ਜ਼ਮੀਨ ਕਿਵੇਂ ਹੋ ਗਈ?
ਦੱਸ।
ਦੱਸ।
ਸਾਡੀ ਐ, ਮੇਰੇ ਨਾਂ ਤੀ, ਮੈਂ ਵੇਚਤੀ।
ਫਿਰ ਗਾਹਾਂ ਪੁੱਤ, ਗਾਹਾਂ।
ਗਾਹਾਂ ਕੈਨੇਡਾ ਜਾਊਂ ਮੈਂ ਤਾਂ।
ਹਾਂ।
ਤੈਂ ਕੀ ਲੈਣਾ?
ਮੈਂ ਤਾਂ ਕਹਿੰਦਾ ਤੈਨੂੰ ਤਿਆਰੀ ਖੜੀ ਹੋਊਗੀ ਉੱਥੇ ਹਵਾਈ ਅੱਡੇ ਤੇ, ਵਗ ਜਾ।
ਮਾਂ, ਇਹਨੂੰ ਕਹਿ ਦੇ ਬਾਹਲਾ ਬੋਲਣ ਦੀ ਲੋੜ ਨਹੀਂ, ਮੈਂ ਜਾਇਦਾਦ ਦਾ ਮਾਲਕ ਦੀ, ਮੈਂ ਵੇਚਾਂ ਚਾਹੇ ਰੱਖਾਂ, ਇਹ ਕੀ ਲੱਗਦਾ ਵਿੱਚ ਬੋਲਣ ਵਾਲਾ ਬੰਦਾ?
ਬਸ ਨਿਬੜ ਗਈ। ਸੁਣ ਲਈ, ਸੁਣ ਕੇ ਸੌਖਾ ਹੁਣ?
ਹਾਂ।
ਕਿਹਾ ਸੀ ਨਾ ਬੋਲ, ਚੁੱਪ ਕਰਕੇ ਦੋ ਰੋਟੀਆਂ ਖਾ ਲੈ ਤੇਰੀ।
ਕਾਹਨੂੰ ਖਾਧੀਆਂ ਦੀਆਂ ਰੋਟੀਆਂ, ਮੈਂ ਕਿੱਦੇ ਦਾ ਲੱਗ ਰਿਹਾ ਦੇਖਣ।
ਮੈਂ ਜਾਇਦਾਦ ਦਾ ਮਾਲਕ, ਲੈ ਕਮਾਲ ਹੈ। ਉਹ ਕਮਾ ਕੀ ਦਿੱਤਾ ਤੂੰ ਇਦੂੰ ਪਹਿਲਾਂ? ਤੂੰ ਕਾਹਦਾ ਮਾਲਕ ਬਣ ਗਿਆ?
ਮੈਂ ਤਾਂ ਬਾਪੂ ਜਮਾ ਨਹੀਂ ਕਮਾਇਆ, ਮੈਂ ਤਾਂ ਜਮਾ ਨਹੀਂ ਕਮਾਇਆ, ਪਰ ਹੁਣ ਮੈਂ ਜਾਇਦਾਦ ਦਾ ਮਾਲਕ ਆਂ। ਆ ਮੇਰੇ ਘਰ ਦਾ ਮੈਂ ਮਾਲਕ ਆਂ। ਤੇਰਾ ਜੀ ਕਰਦਾ ਭਾਈ ਤਾਂ ਇੱਥੇ ਰਹਿ, ਨਹੀਂ ਉਹ ਪਿਆ ਗੇਟ ਆ, ਜੁੱਲੀ ਬਿਸਤਰਾ ਚੱਕ ਜਾ ਇੱਥੋਂ।
ਸ਼ਾਬਾਸ਼ ਏ, ਸ਼ਾਬਾਸ਼ ਏ।
ਠੀਕ ਹੈ ਮਾਂ।
ਆਹੀ ਗੱਲਾਂ ਦਾ ਡਰ ਸੀ ਮੈਨੂੰ।
ਆਹ ਦੇਖ ਲੈ, ਆਹ ਨਵਾਂ ਨਮੂਨਾ, ਉਹ ਆਉਂਦੀ ਐ ਤੁਰੀ, ਹਲੇ ਤਾਂ ਉਹ ਆਉਂਦੀ ਐ।
ਗਿਟਾਰ ਵਾਂਗੂ ਉਰਾਂ ਪਰਾਂ ਤੇ ਗਰਦਨ ਜੀ ਕੀ ਘੁਮਾਉਣੀ ਐ। ਵਾਰੀ ਤੇਰੀ ਵੀ ਆਈ ਲੈ, ਬਾਹਲੇ ਦਿਨ ਨਹੀਂ ਪੈਂਦੇ।
ਮੈਂ ਤੇਰੇ ਵਾਂਗੂ ਨਾ ਛਿੱਤਰ ਤੇ ਰੋਟੀ ਨਹੀਂ ਖਾਂਦੀ ਹਾਂਗੀ।
ਹਾਂ।
ਮੈਂ ਤਾਂ ਬਹਿ ਕੇ ਖਾਊਂ, ਨਾ ਮੈਂ ਮੁੰਡੇ ਨੂੰ ਟੋਕਾ ਟਾਕੀ ਕਰਾਂ, ਇਹਨੇ ਖਵਾਉਣੀ ਐ, ਆਪੇ ਖਵਾਊ।
ਰੋਟੀ ਮਾਰਨੀ ਸੀ ਜਵਾਕੜੀ ਦੀ, ਮਾਰਤੀ ਸਾਲਿਓ, ਪਾਪ ਤਾਂ ਤੁਹਾਨੂੰ ਲੱਗੂਗਾ।
ਲੱਗੇ ਨਾ ਲੱਗੇ ਬਾਪੂ, ਜਿਆਦੇ ਦੁੱਖ ਹੁੰਦਾ ਨਾਲੇ ਲੈ ਜਾ ਜਵਾਕੜੀ ਨੂੰ, ਜਾ ਭੱਜ ਜਾ ਜਿੱਥੇ ਜਾਣਾ ਜਾ ਏ।
ਤੁਸੀਂ ਕਿਹੋ ਜਿਹੀ ਗੱਲਾਂ ਕਰਦੇ ਹੋ? ਇਹ ਘਰ ਸਾਡਾ ਵੀ ਹੈ, ਨਾਲੇ ਬਾਪੂ ਜੀ ਨੇ ਬਣਾਇਆ ਇਹ ਘਰ।
ਸੋਡਾ ਸੂਡਾ ਕੋਈ ਨਹੀਂ ਹੈਗਾ, ਮੈਂ ਤੇ ਮਾਂ ਮਾਲਕ ਆਂ ਘਰ ਦੇ, ਗੱਲ ਖਤਮ।
ਮੇਰੀ ਗੱਲ ਸੁਣੋ, ਉਹਨਾਂ ਨੇ ਤੁਹਾਨੂੰ ਐਡਾ ਘਰ ਜੋੜ ਕੇ ਦੇਤਾ, ਜ਼ਮੀਨ ਜੋੜ ਕੇ ਦੇਤੀ।
ਸਾਰੇ ਹੀ ਦਿੰਦੇ ਨੇ ਜੋੜ ਕੇ, ਆਪਦੇ ਧੀ ਪੁੱਤ ਨੂੰ ਕੌਣ ਨਹੀਂ ਦਿੰਦਾ ਜੋੜ ਕੇ? ਮਾਂ ਕਮਾਲ ਆ, ਲੈ ਇਹ ਵੀ ਲੈਕਚਰ ਲੱਗੀ ਦੇਣ, ਅਖੇ ਜੋੜ ਕੇ ਦੇਤਾ।
ਵੇ ਇਹ ਤਾਂ ਜਮਾ ਮੂਹਰੇ ਰਹਿੰਦੀ ਐ ਸਾਰਿਆਂ ਤੋਂ, ਕੱਲ੍ਹ ਦੀ ਭੂਤਨੀ ਸਿਵਿਆਂ ਚ ਅੱਧੇ ਤਾਂ ਕਹਿੰਦੀ ਹੋਊ ਘਰ ਬਾਰ ਮੇਰਾ ਹੈਗਾ, ਇਹ ਤਾਂ ਲੱਗਦਾ ਹੀ ਕੁਛ ਨਹੀਂ, ਤਾਂ ਹੀ ਤਾਂ ਟੋਕਾ ਟਾਕੀ ਕਰਦੀ ਸੀ ਸਾਰਾ ਦਿਨ।
ਜੀ, ਚਾਹੇ ਮੈਨੂੰ ਇਸ ਘਰ ਚੋਂ ਕੱਢ ਦਿਓ, ਮੈਨੂੰ ਕੋਈ ਦੁੱਖ ਨਹੀਂ, ਪਰ ਤੁਸੀਂ ਆਪ ਸੋਚੋ, ਅੱਗੇ ਤੁਹਾਡੇ ਪੁੱਤ ਦੀ ਸਾਰੀ ਜ਼ਿੰਦਗੀ ਪਈ ਹੈ, ਹੁਣ ਸਭ ਕੁਝ ਵੇਚ
ਓਏ ਲੈਕਚਰ ਨਾ ਦੇ, ਆ ਬੰਨ੍ਹ ਹੱਥ, ਚੱਲ ਚੱਲ ਬਾਪੂ ਬਾਹਰ ਤੂੰ ਵੀ, ਚੱਲ ਚੱਲ।
ਧੱਕਾ ਮਾਰਦਾ ਓਏ, ਹੈਂ? ਘਰ ਮੇਰਾ ਹੈ, ਸਾਰਾ ਕੁਝ ਮੇਰਾ ਹੀ ਹੈ।
ਤੂੰ ਚੱਲ ਯਾਰ ਬਾਪੂ, ਕਿਹੜਾ ਘਰ ਘਰ, ਤੂੰ ਚੱਲ ਇੱਥੋਂ।
ਡੈਡੀ ਜੀ।
ਚੱਲ।
ਮੇਰੀ ਗੱਲ ਸੁਣੋ, ਇਹਨਾਂ ਨਾਲ ਬਹਿਸ ਕਰਨ ਦੀ ਕੋਈ ਲੋੜ ਨਹੀਂ। ਜੇ ਤੁਸੀਂ ਆਪਣੀ ਮੈਨੂੰ ਧੀ ਮੰਨਦੇ ਹੋ ਨਾ, ਤਾਂ ਤੁਸੀਂ ਮੇਰੇ ਨਾਲ ਚੱਲੋ।
ਹਾਂ, ਵੈਰੀ ਗੁੱਡ, ਸਿਆਣੀ ਗੱਲ। ਚਲੋ ਚਲੋ ਜੀ।
ਜਾ ਤੂੰ ਵੀ ਜਾ।
ਚਲੋ, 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 ਚਲੋ। ਹਾਂ, ਬਹੁਤ ਵਧੀਆ, ਤੁਸੀਂ ਬਹੁਤ ਵਧੀਆ ਗੱਲ ਕਰੀ, ਸਿਆਣੀ ਗੱਲ ਹੈ ਨਾ। ਜ਼ਿਆਦੇ ਲੈਕਚਰ, ਚੱਲ ਚੱਲ।
ਸੌਰੀਏ, ਇਹ ਕੀ ਕੀਤਾ ਤੂੰ? ਮੇਰਾ ਕੀ ਹੈ, ਮੈਂ ਤਾਂ ਕਿਤੇ ਵੀ ਰਾਤ ਕੱਟ ਲੂੰ, ਤੂੰ ਕਿੱਥੇ ਜਾਵੇਂਗੀ ਹੁਣ?
ਡੈਡੀ ਜੀ, ਮੇਰੀ ਗੱਲ ਸੁਣੋ, ਜੇ ਹੁਣ ਤੁਹਾਨੂੰ ਮੈਂ ਨਾ ਰੋਕਦੀ, ਉਹਨਾਂ ਨੂੰ ਕੁਛ ਸਮਝ ਨਹੀਂ ਸੀ। ਜ਼ਮੀਨ ਦੇ ਲਾਲਚ, ਪੈਸੇ ਦੇ ਲਾਲਚ 'ਚ ਉਹਨਾਂ ਨੇ ਤੁਹਾਨੂੰ ਆਪਣਾ ਪਿਓ ਵੀ ਨਹੀਂ ਮੰਨਿਆ। ਹੁਣ ਉਹ ਤੁਹਾਡੇ ਸੱਟ ਫੇਟ ਮਾਰ ਦਿੰਦੇ। ਜਾਣਾ ਕਿੱਥੇ ਆ ਹੁਣ? ਮੇਰੇ ਪਿੰਡ ਚੱਲਦੇ ਆ ਆਪਾਂ, ਉੱਥੇ ਰਹਿੰਦੇ ਆ। ਜਦੋਂ ਇਹਨਾਂ ਨੇ ਸਾਰਾ ਕੁਝ ਵੇਚ ਵੱਟ ਲਿਆ ਨਾ, ਕੁਛ ਕੱਖ ਪੱਲੇ ਨਾ ਰਿਹਾ, ਫੇਰ ਰੋਣਗੇ ਇਹ, ਫੇਰ ਪਤਾ ਚੱਲੂਗਾ ਇਹਨਾਂ ਨੂੰ।
ਉਹ ਧੀਏ, ਹੋਰ ਕਿੰਨੇ ਗੁਣ ਕਰੇਂਗੀ ਤੂੰ ਮੇਰੇ ਤੇ, ਹੈਂ? ਅੱਜ ਮੈਨੂੰ ਯਕੀਨ ਹੋ ਗਿਆ, ਸੱਚੀ ਤੈਨੂੰ ਧੀ ਮੰਨਿਆ ਸੀ, ਪਰ ਤੂੰ ਧੀ ਵਾਲੇ ਫਰਜ਼ ਨਿਭਾਤੇ। ਆਹ ਸਾਲਾ ਪੁੱਤ ਹੋ ਕੇ ਕਪੁੱਤ ਨਿਕਲ ਗਿਆ, ਜਿਹਨੇ ਅੱਜ ਧੱਕੇ ਮਾਰ ਕੇ ਮੈਨੂੰ ਬਾਹਰ ਕੱਢਿਆ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਡੈਡੀ ਜੀ ਵੀ ਤੁਸੀਂ ਜ਼ਮੀਨ ਨਾ ਨਾਮ ਲਵਾਓ। ਇਹ ਤਾਂ ਪਹਿਲਾਂ ਹੀ ਨਹੀਂ ਖਰਚੇ ਕਰਨ ਵਾੜਦੇ ਸੀ। ਆਹ ਦੇਖ ਲਓ ਤੁਹਾਡੇ ਸਾਹਮਣੇ।
ਉਹ ਭਾਈ, ਮੈਨੂੰ ਐ ਸੀ ਕਿਵੇਂ ਨਾ ਕਿਵੇਂ ਕਰਕੇ ਤਾਣੀ ਲੋਟ ਆ ਜੇ, ਪਰ ਇਹ ਕੰਜਰ ਦੇ ਕੰਜਰ ਰਹੇ, ਮੇਰੇ ਸਾਲਿਆਂ ਨੇ ਆਪਦੀ ਔਕਾਤ ਦਿਖਾਈ ਦਿੱਤੀ।
ਚਲੋ ਕੋਈ ਨਹੀਂ, ਇੱਕ ਦਿਨ ਆਹ ਜਿਹੜੇ ਦਿਨ ਦਿਖਾ ਰਹੇ ਨੇ ਨਾ, ਇਹਨਾਂ ਦੇ ਸਾਹਮਣੇ ਵੀ ਆ ਹੀ ਜਾਣਗੇ। ਤੁਸੀਂ ਫਿਕਰ ਨਾ ਕਰੋ, ਤੁਸੀਂ ਚੱਲੋ ਮੇਰੇ ਨਾਲ।
ਚੱਲ ਪੁੱਤ, ਐਂ ਕਰ, ਤੈਨੂੰ ਤੇਰੇ ਘਰੇ ਛੱਡ ਕੇ ਭਾਈ ਮੈਂ ਤਾਂ ਕਿਸੇ ਖੂਹ ਖੋਤੇ 'ਚ ਡਿੱਗ ਜੂੰਗਾ, ਮੇਰੀ ਫਿਕਰ ਨਾ ਕਰ ਭਾਈ।
ਡੈਡੀ ਜੀ, ਮੇਰੀ ਗੱਲ ਸੁਣੋ, ਤੁਸੀਂ ਕਿੱਥੇ ਜਾਓਗੇ? ਤੁਸੀਂ ਆਪਣੀ ਧੀ ਮੰਨਦੇ ਹੋ ਨਾ ਮੈਨੂੰ, ਮੇਰੀ ਇੰਨੀ ਗੱਲ ਵੀ ਨਹੀਂ ਮੰਨਦੇ?
ਉਹ ਜਿਉਂਦਾ ਰਹਿ ਓ ਸ਼ੇਰਾ, ਜੇ ਕਿਤੇ ਇਹ ਤੇਰੇ ਵਾਂਗੂ ਸੋਚਦੇ, ਅੱਜ ਆਹ ਗੱਲਾਂ ਨਾ ਹੁੰਦੀਆਂ ਭਾਈ। ਆ ਜਾ ਪੁੱਤ।